ਹਾਂਜੀ ਸਾਸਰੀ ਘਾਲ ਬਈ ਸਾਰੇ ਭਰਾਵਾਂ ਨੂੰ ਹੋਰ ਸਾਰੇ ਭਰਾ ਠੀਕ ਹੋਵਾਂਗੇ ਤੇ ਬਈ ਤੁਹਾਨੂੰ ਪਤਾ ਹੀ ਆ ਅੱਜ ਕੱਲ ਆਪਣੀ ਮਾਂ ਖੇਡ ਕਬੱਡੀ ਤੇ ਹਨ ਇੱਕ ਮੁੱਦਾ ਚੱਲਿਆ ਗਿਆ ਬਈ ਵੀ ਕਬੱਡੀ ਪਲੇਅਰ ਐ ਕਰਦੇ ਐਵੇਂ ਕਰਦੇ ਐ ਤੇ ਸਾਰੇ ਭਰਾਵਾਂ ਨੂੰ ਪਹਿਲੇ ਹੱਥ ਜੋੜ ਕੇ ਬੇਨਤੀ ਹੈ ਵੱਡੇ ਭਾਈ ਤੁਸੀਂ ਸਾਰੇ ਸੈਣ ਹੋ ਸਾਡੇ ਤੋਂ ਵੀ ਭਾਈ ਬਣ ਕੇ ਯਾਰ ਸਾਡੀ ਕਬੱਡੀ ਮਾਂ ਕਿੜ ਕਬੱਡੀ ਨੂੰ ਬਦਨਾਮ ਨਾ ਕਰਵਾਣਾ ਤੇ ਬਹੁਤ ਸਾਰੇ ਘਰ ਵੀ ਕਬੱਡੀ ਤੋਂ ਚੱਲਦੇ ਆ ਮੈਂ ਆਪਜੀ ਇਹ ਗੱਲ ਕਰਦਾ ਭਾਈ ਵੀ ਮੇਰਾ ਘਰ ਜਮਾ ਕਬੱਡੀ ਤੋਂ ਚੱਲਦਾ ਵੱਡੇ ਭਾਈ ਸਾਰਾ ਸਭ ਕੁਝ ਜਿੰਨਾ ਕੁਝ ਮੇਰੇ ਕੋਲੇ ਹੈਗਾ ਕੱਲੀ-ਕੱਲੀ ਚੀਜ਼ ਤੇ ਕੱਲੀ-ਕੱਲੀ ਇੱਟ ਤੇ ਭਾਈ ਕਬੱਡੀ ਹੈ ਲਿਖਿਆ ਹੋਇਆ ਵੀ ਕਬੱਡੀ ਨੇ ਦਿੱਤੇ ਮੈਨੂੰ ਜੋ ਵੀ ਚੀਜ਼ ਦਿੱਤੀ ਹੈ ਕਬੱਡੀ ਤੋਂ ਮਿਲੀ ਹੈ ਵੀ ਬਹੁਤ ਜ਼ਿਆਦਾ ਗਰੀਬ ਪਰਿਵਾਰ ਤੋਂ ਸੀ ਬਈ ਮੈਂ ਹਣਾ ਚੜ ਵੀ ਗਰੀਬ ਤਾਂ ਵੀ ਜਿਨੂੰ ਰੱਬ ਨੇ ਹੱਥ ਪੈਰ ਦੇ ਦੇ ਉਹ ਕੋਈ ਗਰੀਬ ਨਹੀਂ ਹੁੰਦਾ ਹਨ ਵੀ ਆਪਣੇ ਘਰ ਚ ਬਈ ਕੱਲਾ ਸਾਈਕਲ ਸੀਗਾ ਵੀ ਮੈਨੂੰ ਪਤਾ ਮੈਂ ਕਿੰਨੀ ਕ ਮਿਹਨਤ ਕੀਤੀ ਆ ਬਈ ਸਾਈਕਲ ਤੇ ਜਾ ਜਾ ਕੇ ਹਣਾ ਲਾਗਲੇ ਪਿੰਡਾਂ ਚ ਫਿਰ ਹੁਣ ਬਈ ਸਭ ਕੁਝ ਦੇ ਦਿੱਤਾ ਪ੍ਰਮਾਤਮਾ ਨੇ ਹਣਾ ਟਰੈਕਟਰ ਗੱਡੀਆਂ ਮੋਟਰਸਾਈਕਲ ਤੇ ਉਹ ਦਿੱਤਾ ਕਬੱਡੀ ਨੇ ਬਈ ਕਬੱਡੀ ਕਰਕੇ ਸਭ ਕੁਝ ਹੋ ਜਾਗਾ ਤੇ ਮੈਂ ਸਾਰੇ ਭਰਾਵਾਂ ਨੂੰ ਇਹੇ ਬੇਨਤੀ ਕਰਦਾ ਵੀ ਬਾਈ ਬਣ ਕੇ ਸਾਡੀ ਕਬੱਡੀ ਨੂੰ ਨਾਮ ਬਦਨਾਮ ਕਰੋ ਹਨਾ ਤੇ ਆ ਗੱਲ ਰਹੀ ਬਾਈ ਟੀਕਿਆਂ ਦੀ ਤੇ ਬਾਈ ਪੈਣ ਪੈਣ ਕੇ ਲੜ ਟੀਕਾ ਹਨਾ ਚਾ ਲਾਉਣਾ ਪੈਂਦਾ ਤੇ ਗੱਲ ਹੋਈ ਸਟੀਅਰ ਰੋਡ ਦੀ ਵੱਡੇ ਭਾਈ ਜਿਹਦੇ ਆਪਰੇਸ਼ਨ ਹੋ ਜਾਣਾ 1:00 2:00 ਉਹ ਨਾਰਮਲ ਬੰਦਾ ਬਈ ਉਹ 4-5 ਸਾਲਾਂ ਬਾਅਦ ਤੁਰਨ ਲੱਗਦਾ ਹੈਣਾ ਮੇਰੇ ਚੂਲਾ ਪਿਆ ਚੂਲਾ ਚੂਲੇ ਦਾ ਆਪਰੇਸ਼ਨ ਕਰਾਇਆ ਬਈ ਆ ਗੁੱਟ ਦਾ ਆਪਰੇਟ ਕਰਾਇਆ ਤੇ ਸਾਨੂੰ ਪਤਾ ਵੀ ਅਸੀਂ ਕਿਹੜੇ ਹਿਸਾਬ ਦਾ ਸਟੀਅਰ ਰੋਡ ਕਰਨਾ ਹੈਣਾ ਜਾਂ ਨਹੀਂ ਕਰਨਾ ਕਿਸੇ ਦਿਨ 9 ਵਜੇ ਤੋਂ 9 ਵਜੇ ਲੈ ਕੇ ਕਰਨਾ ਕੀ ਕਰਨਾ ਕਿਵੇਂ ਰਿਕਵਰੀ ਕਰਨੀ ਹੈ ਅਸੀਂ ਇਹਨਾਂ ਦੀ ਉਹ ਚੀਜ਼ ਵੱਖ ਹੁੰਦੀ ਹੈ ਬਈ ਉਹ ਵੀ ਕਰਨਾ ਪੈਂਦਾ ਮਾੜਾ ਮੋਟਾ ਜਿਵੇਂ ਡਾਕਟਰ ਦੱਸਦਾ ਸਾਨੂੰ ਤੇ ਗੱਲ ਹੈ ਬਈ ਆ ਮੌਕੇ ਵਾਲੇ ਦੀ ਜਦੋਂ ਵੀ ਬਈ ਤੁਹਾਨੂੰ ਕਿਸੇ ਨੂੰ ਵੀ ਕੋਈ ਸ਼ੱਕ ਹੋਵੇ ਹਨਾ ਕਿਸੇ ਵੀ ਟੂਰਨਾਮੈਂਟ ਤੇ ਵੀ ਮੌਕੇ ਤੇ ਵੀ ਜੱਗੂ ਵੀ ਅੱਜ ਇੱਥੇ ਖੇਡ ਰਿਹਾ ਅੱਜ ਇਥੋਂ ਬੈਸਟ ਨਿਕਲ ਗਿਆ ਜਾਂ ਨਹੀਂ ਨਿਕਲਿਆ ਜਿੱਥੇ ਤੁਹਾਨੂੰ ਜਿਵੇਂ ਮੇਰਾ ਸ਼ਰੀਰ ਲੱਗਿਆ ਤੁਸੀਂ ਮੇਰੇ ਉੱਥੋਂ ਹੀ ਬਾਹਾਂ ਫੜ ਕੇ ਬਈ ਟੌਪ ਟੈਸਟ ਕਰਾ ਸਕਦੇ ਹੋ ਹਨਾ ਕੋਈ ਚੱਕਰ ਨਹੀਂ ਹੈਗਾ ਕੋਈ ਮਰਜ਼ੀ ਆ ਜੇ ਬਈ ਹਨਾ ਕਿ ਦੋ ਮਰਜ਼ੀ ਤੁਸੀਂ ਡੋਪ ਟੈਸਟ ਕਰਾ ਸਕਦੇ ਹੋ ਮੌਕੇ ਦੇ ਵੱਡੇ ਭਾਈ ਤੇ ਆਹੀ ਹੱਥ ਬਨ ਕੇ ਬੇਨਤੀ ਆ ਬਾਈ ਜਿਹੜੇ ਛੋਟੇ ਨਵੇਂ ਪਲੇਅਰ ਉੱਠ ਰਹੇ ਆ ਉਹਨਾਂ ਦੇ ਮਾਂ ਪਿਓ ਬਾਈ ਉਹਨਾਂ ਨੂੰ ਗਰਾਊਂਡਾਂ ਚੋਂ ਹਟਾਉਣ ਲੱਗਣਗੇ ਜੇ ਇਹੀ ਗੱਲਾਂ ਚੱਲੀ ਗਈਆਂ ਹਨਾ ਸੋਡੀਆਂ ਵੀ ਮੇਰਾ ਇੰਨਾ ਦਾ ਹੱਕ ਬਣਦਾ ਸੀ ਬੋਲਣ ਦਾ ਵੀ ਮੈਨੂੰ ਸਭ ਕੁਝ ਮਾਂ ਕਿਹੜੇ ਕਬੱਡੀ ਤੋਂ ਬਣਿਆ ਵੱਡੇ ਭਾਈ ਮੇਰੇ ਕੋਲੇ ਕੁਝ ਨਹੀਂ ਸੀਗਾ ਕੋਈ ਜ਼ਮੀਨ ਨਹੀਂ ਸੀ ਕੁਝ ਨਹੀਂ ਸੀ ਡੇਢ ਕਿੱਲਾ ਸੀ ਬਾਈ ਜ਼ਿਮੀਂਦਾਰ ਪਰਿਵਾਰ ਨਾਲ ਉਹ ਉਹੋ ਵਸਤੀ ਹੁੰਦਾ ਵੀ ਜਿੰਮੇਦਾਰ ਪਰਿਵਾਰ ਚੋਂ ਹਨਾ ਮੈਂ ਤੇ ਬਈ ਮੈਨੂੰ ਕਬੱਡੀ 2 ਮੈਂ ਤੁਹਾਨੂੰ ਆਪਦੇ ਦਿਲ ਤੇ ਹੱਥ ਰੱਖ ਕੇ ਦੱਸਦਾ ਵੀ ਢਾਈ ਕਿੱਲੇ ਬਈ ਮੈਨੂੰ ਮੈਂ ਹੋਰ ਲੈ ਲਈ ਮਾਂ ਖੇੜ ਕਬੱਡੀ ਕਬੱਡੀ ਖੇੜ ਖੇੜ ਕੇ ਬਈ ਵੀ ਮੈਂ ਕਿਵੇਂ ਕ ਕਬੱਡੀ ਬਾਰੇ ਸੁਣ ਸਕਦਾ ਹਨਾ ਕਿਸੇ ਤੋਂ ਮਾੜਾ ਚੰਗਾ ਤੇ ਵਧੀਆ ਚੰਗਾ ਘਰ ਪਾਲਿਆ ਬਈ ਚੰਗੀ ਰੋਟੀ ਖਾਣੇ ਸਾਰਾ ਪਰਿਵਾਰ ਖੈਰ ਸੋਖਾ ਬਈ ਖੁਸ਼ੀ ਨਾਲ ਖੁਸ਼ ਨੇ ਸਾਰੇ ਹਨਾ ਤੇ ਵੱਡੇ ਭਾਈ ਕਬੱਡੀ ਨੂੰ ਬਦਨਾਮ ਨਾ ਕਰੋ। ਇਹੀ ਹੱਥ ਜੋੜ ਕੇ ਬੇਨਤੀ ਹੈ ਮੇਰੀ ਤੇ ਨਵੇਂ ਪਲੇਅਰਾਂ ਨੂੰ ਉੱਠਣ ਦਿਓ ਬਾਈ। ਕਬੱਡੀ 'ਚ ਬਾਈ ਬਹੁਤ ਖੁਸ਼ ਹੈ। ਮਿਹਨਤ ਕਰੋ ਤੇ ਮੇਰੇ ਪਿੰਡ ਦੇਆਂ ਨੂੰ ਪੁੱਛਿਓ ਬਾਈ ਕਿ ਕਿੰਨੀ ਕ ਮਿਹਨਤ ਕੀਤੀ ਆ। ਹਨਾ ਉਹ ਦੱਸਣਗੇ ਸਾਨੂੰ ਜੇ ਕਿਵੇਂ ਮਿਹਨਤ ਹੁੰਦੀ ਆ। ਤੇ అలਾਰਮ ਲੱਗਿਆ ਹੋਇਆ ਬਈ ਆਪਣੇ ਫੋਨ ਤੇ 3:30 ਵਜੇ ਦਾ ਤੇ ਉਹ ਅੱਜ ਵੀ 3:30 ਵਜੇ ਉੱਠਦੇ ਆ ਬਾਈ। ਫਿਰ ਤੁਹਾਨੂੰ ਪਤਾ ਵੀ ਹੁਣ ਕਿੰਨੀ ਠੰਡ ਹੈ ਠੰਡ ਜਿਹੀ ਇੰਨਾ ਸਵੇਹਾ ਜਾਣਾ ਪੈਂਦਾ ਗਰਾਊਂਡ 'ਚ ਸਾਡੀ ਉਹ ਮਜਬੂਰੀ ਹੈ ਜੇ ਅਸੀਂ ਨਾ ਜਾਵਾਂਗੇ ਤੇ ਤਾਂ ਫਿਰ ਇੱਥੇ ਜੱਗੂ ਜੱਗੂ ਨਹੀਂ ਹੋਣੀ ਹਨਾ ਇਹ ਸਾਨੂੰ ਆਪ ਨੂੰ ਪਤਾ ਹੈ ਵੀ ਗਰਾਊਂਡ ਦੇ ਨਾਲ 12 ਮਹੀਨੇ ਸਾਨੂੰ 30 ਦਿਨ ਪ੍ਰੈਕਟਿਸ ਕਰਨੀ ਪੈਂਦੀ ਹੈ ਬਈ ਗਰਾਊਂਡ 'ਚ ਜਾਣਾ ਹੀ ਪੈਂਦਾ ਤੇ ਹੁਣ ਅਸੀਂ ਆਹ ਦੇਖ ਲਓ ਮੈਚ ਤੇ ਜਾਈ ਜੰਨੇ ਆ ਸਵੇਰੇ 9 ਵਜੇ ਸਿੱਧੇ ਘਰੋਂ ਤੁਰ ਪੈਣੇ ਆ ਬਈ ਰਾਤ ਨੂੰ ਕਿਤੇ 3:30 ਵਜੇ ਵੀ ਜਾਂਨੇ ਆ ਕਿਤੇ 3 ਵਜੇ ਜਾਂਨੇ ਆ ਕਿਤੇ 2 ਵਜੇ ਜਾਂਨੇ ਆ 12:00 ਬਜਦੀ ਵਜਦੇ ਆ ਬਈ ਕਿਤੇ ਵੀ ਖੇਡਣਾ ਇੰਨੀ ਧੁੰਦ ਹੁੰਦੀ ਆ ਹਨਾ ਫਿਰ ਇੰਨੇ ਰਿਸਕ ਦੇ ਅਸੀਂ ਖੇਡਦੇ ਆ ਵੱਡੇ ਭਾਈ ਮਾਂ ਖੇਡ ਕਬੱਡੀ ਰਿਸਪੈਕਟ ਕਰਦੇ ਆ ਤੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਬੱਡੀ ਨੂੰ ਨਾਮ ਬਦਨਾਮ ਕੀਤਾ ਜਾਵੇ ਜੇ ਕੋਈ ਵੱਦ ਘਟ ਬੋਲਿਆ ਗਿਆ ਹੋਵੇ ਹਨਾ ਸਾਰਿਆਂ ਨੂੰ ਹੱਥ ਜੋੜ ਕੇ ਬਾਈ ਮਾਫ ਕਰਿਓ ਹਣਾ ਛੋਟੇ ਪ੍ਰਾਣ ਨੂੰ ਛੋਟਾ ਜਵਾਬ ਸਮਝ ਕੇ ਧੰਨਵਾਦ ਬਈ ਤੁਹਾਡਾ ਸਾਰਿਆਂ ਦਾ ਵੈਗਰੇ ਜੀ ਦਾ ਖਾਲਸਾ ਵੈਗਰੇ ਜੀ ਕੀ ਫਤਿਹ ਹੈ